ਹਾਂਜੀ ਦੋਸਤੋ, ਤੁਹਾਡਾ ਸਵਾਗਤ ਕਰਦੇ ਇੱਕ ਹੋਰ ਬਲੌਗ ਦੇ ਵਿੱਚ। ਤੇ ਆਪਾਂ ਅੱਜ ਕਰਾਹ ਲਾਉਣ ਚੱਲੇ ਆ, ਆਪਾਂ ਕਰਾਹ ਕੱਢ ਲਿਆ ਆਪਾਂ। ਤੇ ਜਿੱਦਾਂ ਕਿ ਪਤਾ ਹੀ ਹੁੰਦਾ, ਆਪਾਂ ਤੁਸੀਂ ਬਲੌਗ ਦੋ ਬਲੌਗ ਦੇਖ ਹੀ ਲਏ, ਮਾਘ ਦੇ ਮਹੀਨੇ ਚੱਲਦੇ ਹੁਣ ਆਪਾਂ। ਤੇ ਆਹ ਬਲੌਗ ਆਪਾਂ ਮੈਕਸ ਆ ਹੋਊ ਵਿੱਚ ਹੀ ਮੋਡੀਫਿਕੇਸ਼ਨ ਦਾ, ਉਰੇ ਟਰੈਕਟਰਾਂ ਲਾਈਟਾਂ ਲਾਵਾਂਗੇ ਮਾੜੀਆਂ ਮੋਟੀਆਂ। ਤੇ ਆਹ ਆਪਾਂ ਕਾਲੀਆਂ ਕਰਾਂਗੇ ਯਾਰ, ਆਹ ਆਪਾਂ ਕਰ ਦਾਂਗੇ ਬਲੌਗ 'ਚ ਕਾਲੀ ਕਰਾਂਗੇ। ਇੱਕ ਆਹ ਜਾਲੀ ਬਦਲਾਂਗੇ ਆਪਾਂ ਮੂਹਰੇ ਦੀ, ਇੱਥੇ ਨਿਉਣ ਘਮਾਵਾਂਗੇ। ਤੇ ਬਾਕੀ ਕੀ ਹਾਲ ਆ ਜੀ? ਵਧੀਆ ਫਦਰ।
ਵਧੀਆ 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 ਪੁੱਤ।
ਤੇ ਇੱਕ ਯਾਰ ਔਖਾ ਯਾਰ ਡੈਕ ਦਾ ਵੱਡੇ ਦਾ ਵੀ ਆ ਸਾਡੇ ਦਾ, ਮਗਰ ਕੁਛ ਨਹੀਂ ਦੀਂਦਾ। ਲਵਾ ਤੇ ਲੈ ਚੱਲੇ, ਸ਼ੌਂਕ ਪੂਰਾ ਕਰ ਲਿਆ। ਇੱਕ ਨਾ ਹੋਰ ਪੰਗਾ ਆ, ਆ ਚੱਲ ਪਹਿਲਾਂ ਆਹ ਹੁੰਦਾ ਨਹੀਂ ਆਹ ਕੀ ਕਹਿੰਦੇ ਬਾਅਦ ਚ ਕਵਰ ਕਰਾਇਆਗਾ, ਤੇ ਆ ਉੱਤਰ ਕੇ ਗੇੜਾ ਦੇਣਾ ਪੈਂਦਾ ਆ ਕੇ ਥੱਲੇ। ਇਹ ਵੀ ਔਖਾ ਕੰਮ ਹੋ ਗਿਆ ਹੁਣ। ਆ ਫਿੱਟ ਕਰਦੇ ਆ, ਲੇਜ਼ਰ ਕਰਾ ਚੱਲਦੇ ਆ। ਰੋਸ਼ਨ ਮੁੰਡਾ ਜਾਣਦੇ ਢਿੱਲੋਂ, ਉਹ ਉਹਦੇ ਕਰਾਹ ਲਾ ਕੇ ਆਉਣਾ ਆਪਾਂ। ਤੇ ਬਾਕੀ ਦਿਖਾਉਣਾ, ਜੁੜੇ ਰਹੋ ਬਲੌਗ ਨਾਲ।
ਠੀਕ ਹੈ।
ਬਾਹਰ ਮੀਟਰ ਦੀਆਂ ਤਾਰਾਂ ਤੇ ਸਿੱਧਾ ਬੈਟਰੀ ਲੱਗ ਜਾਣਗੀਆਂ। ਤੇ ਉਹ ਕਿਹੜੇ ਲੇਜ਼ਰ ਕਰਾ ਲੀਆਂ ਆ ਪੇ ਚਲਾ ਦਿੰਦੀ ਆ, ਦੇਖ ਕੇ ਲਾਉਣੀਆਂ ਪੈਂਦੀਆਂ ਸਾਰੇ ਆਪਣੀ ਵੀਰ ਭਰਾ ਪਤਾ ਹੀ ਕਹਿੰਦਾ ਲੇਜ਼ਰ ਕਰਾਏ ਹੁੰਦੇ ਆ, ਲੇਜ਼ਰ ਕਰਾ ਕੇ ਆ ਤਿੰਨ ਟੱਕ ਇੱਥੇ ਲੱਗ ਗਏ ਨੇ, ਟੱਕ ਜਾਂਦਾ ਪਿਆ ਇੱਥੇ। ਤੇ ਇੱਧਰਲਾ ਚਾਰ ਵਾਲਾ ਹੋ ਗਿਆ, ਆ ਇੱਥੇ ਪੈ ਗਿਆ।
ਲਾਲ ਕਰਾ ਤਾ।
ਚੱਲ ਪਿਆ। ਤੇ ਆ ਬਣਦੀ ਇਧਰੋਂ ਇਹ ਸਵਰਾਜ ਦੇ ਆ, ਦੇਖਿਆ ਕੱਲੇ ਯਾਰ ਸਵਰਾਜ ਦੀ ਆਉਂਦਾ, ਹੋਰ ਕਿਸੇ ਟਰੈਕਟਰ ਤੇ ਨਹੀਂ ਆਉਂਦਾ ਅੱਬਲੀ, ਮੈਨੂੰ ਪਤਾ ਨਹੀਂ। ਬਾਕੀ ਆਹ ਬੰਨਣ ਵਾਲਾ ਕਿਉਂ ਆਉਂਦਾ ਨਹੀਂ ਕਿਸੇ ਹੋਰ ਟਰੈਕਟਰ ਤੇ ਵੀ
ਨਹੀਂ, ਹੋਰ ਦੇ ਨਹੀਂ ਆਉਂਦਾ ਛੇਤੀ।
ਨਹੀਂ ਆਉਂਦਾ ਨਾ, ਆ ਕਿਸੇ ਤੇ ਹੋਰ ਦੇ ਨਹੀਂ ਆਉਂਦਾ, ਇਕੱਲੇ ਬਸ ਸਵਰਾਜ ਦੀ ਆਉਂਦਾ ਗਾ। ਆ ਲੋਕ ਹੁੰਦੇ ਦਾ ਉਹਦੇ ਥੱਲੇ ਆ, ਤਾਂ ਬਸ ਐਂ ਕਰਕੇ ਬੰਨਿਆ ਜਾਂਦਾ ਗਾ। ਪਹਿਲਾਂ ਕਿਹੜਾ ਮੇਰੇ ਕੋਲ ਸੋਨਾਲੀਕਾ ਸਿਕੰਦਰ ਸੀ, ਉਹਦੇ ਵੀ ਹੈ ਨਹੀਂ ਸੀ, ਜੌਂਡੀਅਰ ਦੇ ਵੀ ਨਹੀਂ ਹੈਗਾ ਸੀ, ਬਵੰਜਾ ਦਸ ਦੀ ਤਰਵੰਜਾ ਦਸ ਵੀ ਰਿਹਾ ਮੇਰੇ ਕੋਲ, ਚੁਰੰਜਾ ਪੰਜ ਵੀ ਰਿਹਾ, ਉਦੋਂ ਵੀ ਹੈ ਨਹੀਂ ਸੀ ਨਾ ਕਰਤਾਰ ਦੇ ਆ। ਆਹ ਵਾਲੀ ਸਹੂਲਤ ਸਵਰਾਜ ਦੇ ਚੱਲ ਦਿੱਤੀ, ਵਧੀਆ ਗੱਲ ਆ ਸਹੂਲਤ ਪੂਰੀ। ਤੇ ਬਾਕੀ ਚੱਲਦੇ ਆ ਹੁਣ। ਉਹ ਬੁਰੀ ਲਾਉਣਾ, ਇਹ ਬੁਰੀ ਲਾ ਰਹੀ। ਲਓ ਜੀ, ਤੇ ਆ ਇੱਥੇ ਬੰਦੀ ਹੈ।
ਕਰ ਕਰਕੇ ਸਮਾਰ ਕੇ ਦੂਜੇ ਨੂੰ ਪਰੇ ਨੂੰ ਕੱਟ ਮਾਰਿਆ ਕਰ ਪੁੱਤ, ਪਰੇ ਨੂੰ।
ਕਿਵੇਂ?
ਐਂ ਮਾਰਿਆ ਐਂ ਇੱਧਰੋਂ,
ਅੱਛਾ ਇੱਧਰੋਂ
ਇਧਰੋਂ ਨਾ ਦੇ।
ਚੱਕ ਲਈਏ, ਫੇਰ ਹੀ ਕੰਮ ਆਉਣਾ।
ਅੱਛਾ, ਤੇ ਬਾਕੀ ਦੱਸੋ ਯਾਰ, ਕਿਹੜੀ ਆਪਾਂ ਜਾਲੀ ਕੀ ਡਿਜ਼ਾਈਨ ਪਵਾਈਏ, ਉਹ ਦੱਸ। ਸਾਈਡ ਲਈ ਬਲੈਕ ਲਾਉਣੇ ਆ। ਕਿਵੇਂ ਰਣਵੀਰ? ਆ ਆ ਜਾ ਕੇ ਆਉਣਾ ਮਾੜਾ ਜਿਹਾ, ਮੈਂ ਚੱਲਿਆ ਬਈ, ਦੇਖ ਲੈਣਾ ਕਾ ਚੱਲ ਕੇ ਆਉਣਾਗਾ।
ਤੇਰੀ ਟਰਾਲੀ ਕਿੱਥੇ ਆ? ਉਹ
ਤੇ ਹੁਣ ਲਗਾ ਤੇਲ ਪਾਉਣ ਲੱਗਿਆ, ਬਸ ਤੇਲ ਪਾ ਕੇ ਭਰ ਲਿਆ ਮੈਂ ਟੈਂਕੀ ਨੂੰ, ਵੀਹ ਲੀਟਰ ਦੀ ਹੋਊ ਲਗਭਗ ਆਹ, ਬਹੁਤ ਆ ਵੀਹ ਕੁ ਲੀਟਰ ਸਰ ਜਾਣਾ ਆਪਣਾ। ਬਾਕੀ ਊਂ ਵੀ ਹੈਗਾ ਸੀ। ਆਹ ਕਰ ਰੋਸ਼ਨ ਦੇ ਖੇਤ ਆਇਆ ਆ। ਰੋਸ਼ਨ, ਉਹਦੇ ਉਹਦੇ ਕਿੱਧਰ ਬਾਤ ਉਹਦੇ ਉਹਦੇ ਲੈ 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 ਲੈ, ਐ ਕਿਹੜਾ ਫਿਰ ਆਉਣਾ ਨਹੀਂ ਮੈਂ ਤਾਂ ਆਹ ਬਾਹਣ ਜਾ ਸੀ, ਆਹ ਲੱਗੀ ਜਾਂਦਾ। ਮੈਂ ਪੱਧਰ ਕਰਤੇ, ਮੈਂ ਬਲੌਗ ਬਣਾਇਆ ਨਹੀਂ। ਮੈਂ ਹੁਣ ਚਾਹ ਪੀਣ ਉਤਰਿਆ ਸੀ, ਮੈਂ ਬਲੌਗ ਲੈ ਬੰਟੀ ਚਲਾਉਣ ਲੱਗ ਗਿਆ। ਰੰਦਾ ਫੇਰੀ ਜਾਂਦਾ, ਪਹਿਲਾਂ ਰੰਦਾ ਫਿਰਦਾਗਾ, ਬਸ ਦੋ ਫੇਰ ਕੇ ਪੂਰਾ ਬਾਣ ਪੱਧਰ ਹੋ ਜਾਣਾਗਾ। ਉਹਦੇ ਆ ਬਾਗ ਜੀ, ਹੁਣ ਬਾਹਰ ਜਾ ਲੈ। ਤੇ ਕਿਉਂ ਚਮਲਾਉਣ ਕਰਨੇ ਇਹਨਾਂ ਨੇ, ਕਿਉਂ ਤੋੜਨਾਗਾ? ਮਾਂ ਨੇ ਪਤਾ ਲੰਡਾ ਕਰਿਆ ਵਾ ਜਮੀ। ਏ ਏ ਏ ਲੈ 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 ਲੈ, ਆਹ ਕੰਮ ਹੈ ਇਹਨਾਂ ਦੇ
ਉਹ ਹਟ ਜਾ, ਕਾਹਨੂੰ ਚੌੜ ਕਰਦਾ ਯਾਰ।
ਹੈ ਓਏ। ਜਿਹੜੇ ਬਿਫੋਰ ਆਫਟਰ ਪਾਉਣਾ ਵਾ, ਇਹਦੇ ਲੱਭ ਬਣ ਸਕਦਾ ਨਾ।
ਹਾਂ,
ਇਹਦੇ ਪਹਿਲਾਂ ਵੀ ਬਹੁਤ ਮੋਟਰ ਦਾ ਬੁਰਾ ਹਾਲ ਸੀ, ਤੁਹਾਨੂੰ ਦੱਸਦਾ। ਇਹ ਦੋ ਸ਼ੀਸ਼ੇ, ਉਥੇ ਬੈਗ ਆ ਪੂਰਾ। ਪਹਿਲੇ ਦਾਦੇ ਦਾ ਮੋਟਰਸਾਈਕਲ ਸੀ, ਮਾਂ ਨੇ ਪਤਾ ਨਹੀਂ ਕਿਹੜਾ ਬਣਾ ਦੇ ਲਾ। ਆ ਗਾਲਾਂ ਕੱਢਦਾ ਹੁਣ, ਕੀ ਕਹਿੰਦਾ?
ਇਹਦਾ ਹੁਣ ਉਮਰ ਦੇ ਹਿਸਾਬ ਨਾਲ ਨਾ ਪੈ ਗਿਆ ਫਰਕ।
ਹੂੰ
ਚਲੋ ਫੇਰ ਦੱਸਦਾ ਮੈਂ ਤੈਨੂੰ, ਐਂ ਦੱਸ।
ਪਿੱਛੇ ਹੋ ਯਾਰ, ਚਲਾਉਣਾ ਮੈਂ ਚਲਾਉਂਗਾ।
ਆਹ ਕਹਿੰਦੇ ਬੰਟੀ ਬੌਸ ਹੈ, ਕਹਿੰਦੇ ਦੁਨੀਆ ਕਹਿੰਦੀ ਐ। ਤੇ ਹੁਣ ਮੈਂ ਥੱਲੇ ਕਰਤਾ ਰੰਦਾ, ਇੱਕ ਹੋਰ ਡਾਊਨ ਕਰਤਾ ਮੈਂ। ਤੇ ਲਗਭਗ ਕਰਾ ਦਾ ਹੁਣ ਘੰਟਾ ਕੀ ਲੱਗਾ ਬਾਣ ਤੇ ਪੱਧਰ ਕਰਤਾ, ਸਮਾਨ ਪਿਆ ਕਰ ਲਿਆ ਨਾ। ਮੁੰਡੇ ਸਿਖਾਦਾ ਬੰਟੀ ਨੂੰ, ਸਿੱਖ ਗਿਆ ਓਏ? ਨਾ ਪਤਾ ਲੱਗ ਗਿਆ, ਆ ਸਿੱਖ ਗਿਆ ਮਾੜਾ ਮੋਟਾ ਪਤਾ ਲੱਗ ਗਿਆ ਇਹਨੂੰ।
ਹਾਂਜੀ ਹਾਂਜੀ ਹਾਂਜੀ, ਬਸ ਬਹੁਤ ਟਾਈਟ ਹੋ ਗਿਆ।
ਚੱਕ ਦੀਏ ਕਰਾ ਮਗਰ ਪਾ ਗਿਆ ਉਹ ਪੈਨ ਸੀ ਨਾ, ਫਿਰ ਚੱਲਦਾ ਘਰੇ। ਹੁਣ ਦੇਖਦਾ ਕੀ ਕਰਦੇ ਆ। ਓ ਦਾਦਾ ਔਖਾ ਆ, ਦੇਖੋ ਹੁਣ ਦੀ ਹੱਥ ਪੈਣ ਥਾਂ ਵੀ ਹੈ ਨੀ ਗੀ। ਚਲਿਏ ਆ ਲੈ ਫਿਰ, ਚਲੋ ਜੀ। ਮੈਂ ਕਰਾ ਲਾ ਕੇ ਬਾਹਰ ਕੇ ਸਾਫ ਸੋਹਣਾ ਲਿਖਣ ਲੱਗ ਗਿਆ ਨਾ ਇਹ।
ਹੁਣ ਉਹਨੂੰ ਲੱਗਦਾ ਉਹ ਚੱਕਰ ਇਹ ਦੋ ਹਜ਼ਾਰ ਹੀ ਫੜੇ ਆ। ਇਹ ਤੁਹਾਨੂੰ ਪਤਾ ਸਾਰਿਆਂ ਨੂੰ ਵੀਰੇ, ਆਪਾਂ ਆਲਟਰਨੇਟਰ ਬਦਲਣਾ ਜਾਂਦਾ ਦਾ ਸੱਤਰ ਤੇ ਆ। ਅਸੀਂ ਮੋਟਰ ਚੈੱਕ ਨੂੰ ਚੈੱਕ ਕਰਾਂ ਬਰਾਬਰ ਲੱਗ ਗਿਆ ਜਿਹੜਾ ਆਪਣਾ ਡੀਐਕਸ ਆ, ਸੱਤਰ ਤੇ ਜਾਂਦਾ ਮਹਾ ਟਰੈਕਟਰ ਹੱਸ ਕੇ। ਕਹਿੰਦੇ ਮਿਸਤਰੀ ਜਾਣਦੀ ਆ, ਜਿਹੜੇ ਜਿਹੜੇ ਪੁਰਾਣੇ ਬਲੌਗ ਜੁੜੇ ਹੋਏ ਆ, ਮਿਸਤਰੀ ਜਾਣਦੀ। ਮਿਸਤਰੀ ਸਾਹਿਬ, ਕੀ ਹਾਲ ਚਾਲ ਆ ਜੀ? ਹਾਲ ਚਾਲ ਕੀ ਆ? ਓਕੇ। ਤੇ ਆ ਪਿੰਜਰੇ ਬਣਵਾਏ ਰਣਵੀਰ ਨੇ।
ਆਪ ਤਾਂ ਕੁਛ ਕਰਨਾ ਨਹੀਂ ਇਹਨੇ।
ਹਾਂ, ਦੱਸੋ ਫਿਰ ਕਿਵੇਂ ਲੱਗਦਾ? ਓਕੇ ਰਿਪੋਰਟ ਆ ਨਾ? ਤਿੰਨ ਪਿੰਜਰੇ ਬਣਾਏ ਇਕੱਠੇ ਜੋੜ ਕੇ। ਜੇ ਕਿਸੇ ਵੀਰ ਭਰਾ ਨੇ ਪਿੰਜਰੇ ਬਣਾਉਣੇ ਹੋਣ, ਮੈਂ ਥੱਲੇ ਨੰਬਰ ਚੱਲ ਦਊਗਾ ਸਕਰੀਨ ਤੇ, ਕਾਲ ਕਰ ਲਿਓ। ਜੇ
ਤੀਜੇ ਨੰਬਰ ਵਾਲਾ ਖੋਲ ਲੈ, ਜਿਹੜਾ ਮਰਜ਼ੀ ਖੋਲ ਲੈ।
ਤੇ ਦਿਖਾਉਣਾ, ਖੋਲ ਖੋਲ ਦਿਖਾਉਣੇ ਆ, ਦਿਖਾ ਮਾੜਾ ਖੋਲ ਕੇ। ਸਿਸਟਮ ਦੇਖੋ ਕੀਤਾ ਬਾਹਰ ਹੀ
ਇਹ ਪੱਤਰਕਾਰ ਵਾਲੇ ਬਾਰੀ ਪਰ
ਪੱਤਰਕਾਰ ਲਾ ਲੈ।
ਹਿੱਲਿਆ ਹਿੱਲਿਆ ਹੋਇਆ ਪੱਤਰਕਾਰ।
ਆਏ ਪਿੰਜਰੇ ਬਣਾਏ ਪੂਰੇ ਵਧੀਆ।
ਆ ਵਿੱਚ ਹੁਣ ਆਈਆਂ, ਇਹ ਵੀ ਦਿਖਾ ਦੇ।
ਜੇ ਕਿਸੇ ਵੀਰ ਭਰਾ ਨੇ ਪਿੰਜਰੇ ਬਣਾਉਣੇ ਦੱਸ ਦਿੱਤਾ ਤੇ ਗੱਲ ਕਰ ਲਿਓ, ਨੰਬਰ ਦੇ ਦੇਣਾ ਮੈਂ। ਪਿੰਡ ਧਨੇਰ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ,
ਤਸੀਲ ਵੀ ਦੱਸ। ਮੂੰਹ ਆ।
ਮੈਲ ਕਲਾਂ।
ਤਹਿਸੀਲ ਬਰਨਾਲਾ, ਆਪਣੀ ਬਰਨਾਲਾ, ਪੋਸਟ ਆਫਿਸ ਮੂੰਹ ਮਾ, ਪੋਸਟ ਆਫਿਸ ਮੂੰਹ, ਬਲਾਕ ਮਹਿਲ ਕਲਾਂ, ਬਲਾਕ ਮਹਿਲ ਕਲਾਂ। ਤੇ ਮੈਤਰੀ ਸਾਹਿਬ ਠੀਕ ਆ?
ਪਹਿਲੀ ਵਾਰ।
ਕਿਵੇਂ ਆ ਪਿੰਜਰੇ ਧਰ ਲੈ ਵਿੱਚ ਚੱਲਦਾ ਹੁਣ ਮੈਂ। ਓਏ ਜਾਣੇ ਤਿੰਨ ਸੀ, ਕੋਈ ਹੈ ਨਹੀਂ ਸੀ ਧਾਰ ਵੀਡੀਓ ਸ਼ੂਟ ਕਰਨ ਵਾਲਾ ਕੋਈ ਆਪ ਹੀ। ਤੇ ਆਪਾਂ ਹੁਣ ਚੱਲੇ ਚੱਕ ਦੇ ਪੁਲ ਤੇ ਚੱਲੇ ਆ, ਤੇ ਉਦੋਂ ਬਾਅਦ ਚੋਂ ਆਪਾਂ ਮਾੜਾ ਕੰਮ ਜਾ ਕੇ ਰਾ ਕੇ ਦੱਸਦੇ ਆ। ਇੱਕ ਆਪਾਂ ਜਿਵੇਂ ਪਿੱਛੇ ਦੇਖੇ ਆ, ਪਿੱਛੇ ਆਪਾਂ ਕਰਾਹ ਲਾ ਕੇ ਆਏ, ਜਦੋਂ ਆਪਾਂ ਟਰੈਕਟਰ ਡੱਕਰਿਆ ਸੀ ਕਿ ਆਪਾਂ ਰੇਸ ਨਹੀਂ ਖੋਲੀ ਵੀ, ਇੱਕ ਸਿਰਫ ਜੁਗਾੜ ਕਰਿਆ, ਪੱਤੀ ਲਵਾਈ ਹੋਈ ਇੱਕ ਸਿਰਫ, ਉਹਦੇ ਕਰਕੇ ਟਰੈਕਟਰ ਆਪਣਾ ਭੱਜਦਾ, ਤੇਜ਼ ਭੱਜਦਾਗਾ। ਉਹ ਦੱਸਾਂਗਾ। ਤੇ ਇੱਕ ਟਰੈਕਟਰ ਤੇ ਆਪਾਂ ਹੋਰ ਲਾਉਣੀ ਆ, ਸਵਰਾਜ ਫੋਰ ਫੋਰ ਤੇ ਲਾਉਣੀ ਆ ਆਪਾਂ। ਜਿਹੜੇ ਭਰਾ ਬਲੌਗ ਪਿੱਛੋਂ ਦੇਖਦੇ ਹੋਣਗੇ, ਜਦੋਂ ਆਪਣੀ ਇੱਕ ਟਰਾਲੀ ਖੁੱਬੀ ਸੀ ਆਪਣੀ ਚੌਲ ਫੁੱਟੀ, ਉਹ ਉਹ ਸਵਰਾਜ ਆਇਆ ਸੀ ਫੋਰ ਫੋਰ, ਉਹਨੇ ਪੱਤੀ ਲਾਉਣੀ ਆ, ਭੱਜਦਾ ਘੱਟ ਆ। ਤੇ ਨਵਰਾਜ ਨੂੰ ਲੈ ਕੇ ਚੱਲਦੇ ਆ। ਆ ਚੱਲੀਏ, ਆ ਦਿਖਾਉਣਾ ਮੈਂ, ਆ ਜਾ ਚੱਲੀਏ ਜੇਬ ਚ। ਹੋਰ ਫਿਰ ਲੋਟ ਆ ਆ ਕੱਢ ਕੀ ਆਈ ਜਾਂਦਾ ਕੁਲਚੇ ਦੇ ਬੈਰੀ ਬਣਿਆ ਇੱਕ ਦਾ ਜਿੱਦਾਂ। ਤੇ ਚੱਲਦੇ ਚੱਕ ਦੇ ਪੁਲ ਤੇ, ਤੂੰ ਦਿਖਾਉਣਾ ਉੱਥੇ ਜਾ ਕੇ। ਕਾ ਮੈਤਰੀ ਕਿਵੇਂ ਆ? ਲੋਟ ਆ?
ਡੇਢ ਦਾਂਗੇ।
ਦੇਖ ਲਾਂਗੇ।
ਆ ਸਦਰੀ ਬਣ ਦੇ ਤੂੰ, ਇਹ ਤੇ ਘੁਮਾ ਘੁਮਾ ਕਬੂਤਰ ਬਹਾਇਆ ਕਰਨੇ ਆਪਾਂ, ਘੁਮਾ ਘੁਮਾ।
ਆ ਠੀਕ ਆ। ਕੋਈ ਕੰਮ ਛੱਡਿਆ ਹੋਣਾ ਕੋਈ ਜ਼ਿੰਦਗੀ ਕਰਨ ਨੂੰ ਪਿੱਛੋਂ।
ਕੋਈ ਨਹੀਂ ਛੱਡਣਾ ਉਸਤਾਦ ਆਪਾਂ।
ਹਾਂ,
ਸ਼ੂਗਰ ਆ ਕੋਈ ਚੀਜ਼। ਮੈਂ ਤੇਰੀ ਜੋੜ ਦਿਖਾ ਦਈਏ, ਗ੍ਰੈਡੀ ਬਣਾਈ ਬੈਠੇ ਆ, ਦੁਕਾਨ ਦਾ ਨਵੀਂ ਪਾਲੀ ਮਾਲੇ ਤਨੇ ਜੋੜ ਸਾਡੇ ਉਵੇਂ ਆ। ਹੈਂ, ਮੌਤ ਦੇ ਮੂੰਹ ਹੀ ਮੁੜਦੇ ਹੋ। ਆਏ ਹਾਏ, ਗੁਣੀਏ ਚ ਤੇਰਾ
ਕੀ ਆ ਇਹ ਆਈਟਮ? ਆਈਟਮ ਦੱਸ
ਉਹ ਤੈਨੂੰ ਹੀ ਪਤਾ ਕੀ
ਤੈਨੂੰ ਹੀ ਪਤਾ ਭਰਾਵਾ ਬਣਾਉਣਾ ਤੂੰ। ਫਿਰ ਸਾਡਾ ਕਰਦੇ ਕੰਮ ਜਾਈਏ ਮੜਾ ਕ
ਕਰ ਦਿੰਦੇ ਖੰਡ ਕੱਢੀ ਗੱਲ
ਪਤਾ ਨੀ ਕੀ ਲਾਈ ਜਾਂਦਾ ਗਾ। ਗੋਲ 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 ਗੱਪੇ ਨੇ ਕੌਲੀ ਚੱਕ ਲਿਆ ਹੁਣ।
ਆ ਲੱਗਣੀ, ਆ ਲੱਗਣੀ।
ਪੁੱਠੀ ਨਾਲ ਲਾ ਦੀ, ਪੁੱਠੀ ਨਾਲ ਲਾ ਦੀ। ਉਹ ਇੱਕ ਇੱਧਰ ਨੂੰ ਲਾ ਦੇ, ਇੱਕ ਦੂਜੇ ਪਾਸੇ ਨੂੰ ਲਾ ਦੇ।
ਨਹੀਂ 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 ਨਹੀਂ
ਨਹੀਂ ਨਹੀਂ ਨਹੀਂ, ਲੋ ਸਾਡਾ ਕੰਮ ਕਰਦੇ ਵੀਰੇ।
ਕੈਬਲ ਨਹੀਂ ਨਹੀਂ ਗਏ, ਨਹੀਂ ਨਹੀਂ ਐ ਲੱਗਣੀ
ਨਹੀਂ ਨਹੀਂ, ਹੁਣ ਕਰਦੇ ਯਾਰ, ਹੜਾ ਥੋੜਾ ਕੰਮ ਬਿਲਡ ਕਰਕੇ ਪਰੇ ਕਰ ਦੂੰ।
ਨਹੀਂ ਨਹੀਂ।
ਰਾਜ ਪੱਤੀ ਕੱਢ ਨਹੀਂ ਮਿਲੇਗਾ, ਪੱਤੀ ਕੱਢੀ ਵਿੱਚੋਂ ਵਿੱਚੋਂ।
ਗਰਮ ਪਾਣੀ।
ਨਹੀਂ ਨਹੀਂ, ਠੰਡੀ ਆ। ਆਹ ਪੱਤੀ ਬਣਵਾ ਕੇ ਲਿਆਇਆ, ਰੇਸ ਵਾਲੀ ਪੱਤੀ ਬਣੀ ਆਪਣੀ। ਜਾ ਕੇ ਦੱਸਾਂ ਕਿਵੇਂ ਫਿੱਟ ਹੁੰਦੀ ਆ। ਹੈ ਓਏ, ਮੈਂ ਕਿਹਾ ਰੱਬ ਨੇ ਪੁੱਠੇ ਪੱਕੇ ਆਪਾਂ ਨੂੰ ਬਖਸ਼ੇ ਹੋਏ ਓਏ।
ਓ ਹੋਰ ਹੁਣ
ਹੈ ਜਿੰਨੇ ਰੱਬ ਨੇ ਪੁੱਠੇ ਪੱਕੇ ਸਾਨੂੰ ਬਖਸ਼ੇ ਹੋਏ। ਕਿੱਥੇ ਛੱਡਤੀ?
ਬਾਹਰ ਸਿੱਟੀ ਆ ਪੱਤੀ, ਨਹੀਂ ਸਿੱਟੀ।
ਅੱਛਾ ਠੀਕ ਆ।
ਪੱਤੀ ਸੱਟ ਕੇ ਕੀ ਕਰਨੀ ਆ?
ਹੋਰ ਨਹੀਂ, ਬਰਨਾਲਾ ਦੂਰ ਜਾਣਾ ਬਹੁਤ ਆ, ਦੇਖ ਲਾ ਨਾ ਰੈਕੋਟੋਂ ਨਹੀਂ ਮਿਲਦੀ ਆ ਤਾਂ। ਜਿਹੜੇ ਪੱਤੀ ਬਣਾ ਕੇ ਲਿਆਇਆ, ਪੱਤੀ ਮੇਰੀ ਨਾ ਰੰਗ ਕਰ ਦਿੰਦਾ। ਮੈਂ ਦਾਂਸੀ ਲਿਆਈ ਆ, ਪੇਂਟ ਜਿਹਾ ਲਿਆਇਆ ਸੀ ਮੈਂ। ਹਾਂ, ਇੱਥੇ ਪੇਂਟ ਕੰਮ ਇੱਥੇ ਹੀ ਹੁੰਦਾ ਸਾਰੇ ਪੇਂਟ ਵਾਲੇ ਦਾ। ਤੇ ਇਹਨੂੰ ਟੰਗ ਕੇ ਰੱਸੀ ਨੂੰ, ਰੱਸੀ ਪਾ ਕੇ ਪੱਤੀ ਨੂੰ ਕਰਦੇ ਆ ਰੰਗ ਜਿਹਾ। ਆ ਪਤਾ ਕਿਵੇਂ ਬਣੂਗੀ? ਜਿਵੇਂ ਸਵਰਾਜ ਦੀ ਲੱਗੀ ਹੋਈ ਆ, ਹੁਣ ਇਹਦੇ ਮੇਰੇ ਵਾਲ ਦੀ ਲੱਗੀ ਹੋਈ ਆ। ਆ ਦੇ ਆ ਖੜਾ ਜਿਹੜਾ ਟਕਿਆ ਆਹ ਕਰਤੀ ਪੱਤੀ ਰੰਗ। ਮੈਂ ਮੈਂ ਤੋਂ ਵੀਡੀਓ ਬਣੀ ਇਹਨੂੰ। ਆਹ ਕਰਤੀ ਰੰਗ, ਕੋਈ ਕਹਿ ਨਹੀਂ ਸਕਦਾ ਕੋਈ, ਓਰੀਜਨਲ ਰੰਗ ਕਰਤਾ ਜਾਵਾਂ। ਦੇਖੋ ਜੀ, ਉਹਦਾ ਅਗਲਾ ਕਹਿ ਦੂ ਵੀ ਪੱਤੀ ਬਦਲੀ ਹੈ, ਉਹ ਰੰਗ ਨਹੀਂ ਜੱਜ ਕਰ ਸਕਦਾ ਕੋਈ ਛੇਤੀ। ਬਸ ਕਮਿੰਗ ਸੂਨ ਇਹਦੀ ਆਪਾਂ ਕਰ ਦੇਣੀ ਆ। ਇਹਦਾ ਕੰਮ ਸੌਖਾ ਹੀ ਆ। ਇਹ ਨਹੀਂ ਖੋਲਣੀ, ਆਪਾਂ ਤੇਲ ਵਧਾਉਣੇ ਨੇ ਟਰੈਕਟਰ ਦਾ। ਇਹਦਾ ਵਧਾਇਆ ਨਹੀਂ ਨਾ ਉਹਦਾ ਤੇਲ ਵਧਾਇਆ। ਇਹ ਟਰੈਕਟਰ ਤੋਂ ਨਾ ਅਸੀਂ ਦੋਨੇ ਟਰੈਕਟਰਾਂ ਦਾ ਤੇਲ ਵਧਾਵਾਂਗੇ। ਤੇਲ ਵਧਾ ਕੇ ਚੈੱਕ ਕਰਾਂਗੇ ਨਾ ਹੋਣਾ ਹੀ ਚੈੱਕ ਕਰਾਂਗੇ ਕੀ ਪਰਫਾਰਮੈਂਸ ਦਾ ਫਰਕ ਪੈਂਦਾ, ਕੀ ਫਰਕ ਪੈਂਦਾ ਕਿ ਨਹੀਂ ਤੇਲ ਨਾਲ ਫਰਕ ਪੈਂਦਾ। ਤੇ ਆਪਾਂ ਜਿਹੜੇ ਇਹਦੀ ਪੱਤੀ ਆ, ਇਹਦਾ ਕੰਮ ਸੌਖਾ, ਦਾਣਾ ਜਿਹਾ ਕਰ ਇਹਦੇ ਇੰਨਾ ਟੁੱਕ ਜੀ ਆ, ਅੰਦਰਲੀ ਪੱਤੀ ਨਵੀਂ ਮਿਲ ਜੂਗੀ। ਮੈਂ ਪੁੱਛਿਆ ਸੀ ਏਜੰਸੀ ਵਾਲਿਆਂ ਤੋਂ, ਉਹ ਕਹਿੰਦੇ ਆਹ ਅੰਦਰਲੀ ਕਿਹੜੀ ਪੱਤੀ ਆ ਤੁਹਾਨੂੰ ਨਵੀਂ ਦੇ ਦਾਂਗੇ, ਉਹ ਵੱਢ ਜਾਂਗੇ। ਬਸ ਇਹਦਾ ਵੀ ਕੰਮ ਹੋ ਜੂ ਛੇਤੀ। ਘੋੜੇ ਭੱਜਦੇ ਹੀ ਕਰਨ ਦੋਨੇ ਆਪਾਂ ਫਿਰ। ਆਹ ਤਾਂ ਹੈਗੇ ਦੋਨੇ ਘੋੜੇ ਭੱਜਦੇ ਫਿਰ। ਜੇ ਇਹਦੇ ਪੂਰੀ ਇਨਫੋਰਮੇਸ਼ਨ ਚਾਹੀਦੀ, ਕਿੱਥੋਂ ਬਣਵਾਇਆ, ਕਿੰਨੇ ਦਾ ਬਣਿਆਗਾ, ਕਮੈਂਟ ਕਰਕੇ ਦੱਸ ਦਿਓ। ਫਿਰ ਆਪਾਂ ਇਹਦੇ ਫੁੱਲ ਇਨਫੋਰਮੇਸ਼ਨ ਦੱਸਾਂਗੇ, ਕਿੱਥੋਂ ਬਣਾਇਆ, ਕਿਹੜਾ ਇਹ 'ਚ ਇੰਜਣ ਆ, ਫੁੱਲ ਡਿਟੇਲ ਦਵਾਂਗੇ ਇਹਦੀ। ਹਾਂ, ਸਹੂਲਤ ਕੱਲੀ ਕੱਲੀ ਆ, ਡੈਕ ਵੀ ਨਾਲ ਆ।
ਆਹ ਦੇਖ ਲਓ ਯਾਰ, ਨਾਲ ਦੇ ਨੇ ਇੱਕ ਨੇ ਤਾਰ ਸਾਰੀ ਪੱਟਤੀ ਆ, ਦੋ ਤਿੰਨ ਆਹ ਇੱਥੋਂ ਲੈ ਕੇ ਦੁਬਾਰੇ ਲਾਉਣ ਲੱਗਾ ਫੈਵੀਕਵਿਕ ਨਾਲ। ਤੇ ਜੋ ਯਾਰ ਪੱਤੀ ਵਾਲਾ ਕੰਮ ਤਾਂ ਹੋਇਆ ਨਹੀਂ, ਪੱਤੀ ਵਾਲਾ ਕੰਮ ਕਰਾਂਗੇ ਕੱਲ੍ਹ ਨੂੰ ਕਰਾਂਗੇ ਆਪਾਂ ਪੱਤੀ ਵਾਲਾ ਦਾ। ਤੇ ਆਹ ਖੜਾ ਮੈਂ ਕੱਢਿਆ ਜਾਂ ਅੰਦਰੋਂ ਕੱਢ ਲਈ ਮੈਂ ਮੂਹਰਲੀ ਉਹ ਖੋਲ ਲਈ ਸੀ ਮੈਂ, ਚਾਰ ਨਟ ਸੀ ਇਹਦੇ। ਬਾਕੀ ਇਹ ਵੀ ਲਾਈ ਦੇਣਾ ਸੀ ਸ਼ੀਸ਼ ਲਾਉਣ ਵਾਲਾ ਬਸ। ਫੇਰ ਯਾਰ ਵਧੀਆ ਕਰਾਂਗੇ, ਥੱਲੇ ਵੀ ਲਾਉਣ ਵਾਲਾ ਕੰਮ ਸਮਾਰ ਕੇ ਨਿਬੇੜਾਂਗੇ। ਆਹ ਕਰਕੇ ਦੂਆ ਚੋਂ ਬਸ ਕੱਸਦੇ ਆ। ਬਸ ਕੱਲ੍ਹ ਨੂੰ ਯਾਰ ਪਾਵਾਂਗੇ ਵੀਡੀਓ, ਸੌ ਪਰਸੈਂਟ ਚਾਂਸ ਆ ਕੱਲ੍ਹ ਨੂੰ ਸੌ ਪਰਸੈਂਟ ਪੱਤੀ ਕਸਾਂਗੇ। ਤੇ ਅੱਜ ਵੀ ਨਹੀਂ ਹੋਇਆ ਪੱਤੀ ਕਸਣ ਵਾਲਾ ਕੰਮ ਯਾਰ। ਤੇ ਬਾਕੀ ਨਿਬੇੜਦੇ ਹਾਂ ਯਾਰ, ਇੰਨੀਆਂ ਕੁ ਰਹਿ ਗਈਆਂ, ਪੱਟਤੀਆਂ ਸੀ ਚੌੜ ਕਰਦੇ ਕਰਦੇ ਨੇ, ਲਾਉਣੇ ਆ ਬਾਕੀ ਸਾਰੀਆਂ। ਕੀ ਹਾਲ ਆ ਗੁਰ ਗੁਰਕਰਨ ਲੋਟਾ? ਹੋਰ ਫਿਰ ਖੋਲ ਦੀ ਰੇਸ ਫਿਰ ਇਹਦੀ ਅੱਜ ਕਰੈਣ ਦੀ ਏ, ਖੋਲ ਦੀਏ। ਨਹੀਂ ਮੁੰਡੇ ਆਲੂ ਪੱਟੀ ਜਾਂਦੇ ਅੱਜ। ਅੱਜ ਕਿੰਨੇ ਲੱਗੇ ਆਲੂ ਪੱਟਣਾ? ਦੋ ਪਰਸੋਂ ਦੇ ਜੀ ਬਾਸ ਵੀ ਕੱਲ ਨੂੰ ਪੱਟ ਲਾ ਦੇ ਸੀ ਵੀ ਆਲੂ ਕੱਲ ਨੂੰ ਪੱਟਾਂਗੇ। ਵਾਹ ਠੀਕ ਆ, ਵਾਹ ਠੀਕ ਲੈ ਲਈ। ਤੇ ਇਹਦੀ ਖੋਲਦੇ ਆ ਰੇਸ ਅੱਜ। ਬਸ ਆਹ ਸਮਝ ਲਓ ਜਿਹੜੀ ਆ ਰੇਸ ਆ ਖੁੱਲ ਜਾਣੀ ਅੱਜ, ਹੁਣ ਸੂਈ ਸਿਰੇ ਜਾਂਦੀ ਕਰ ਦੇਣੀ ਆ। ਕਹਿੰਦੇ ਟਰੈਕਟਰ ਪਾ ਦੇਣੀ ਸੀ ਅੱਗੇ, ਬੜਾ ਬੜਾ ਘੱਟ ਭੱਜਦਾ ਜੀ ਇਹ। ਮੈਂ ਹੁਣ ਕਰਦੇ ਆ ਭੱਜਣ ਨੂੰ ਲਾਉਣੇ ਆ ਕੋਈ ਦੋ ਮਿੰਟ ਖੜ, ਬਸ ਟਰਾਲੀ ਖਾਲੀ ਕਰ ਲਈਏ, ਫਿਰ ਕਰਦੇ ਆ ਟੈਸਟਿੰਗ ਇਹਦੀ। ਤੇ ਜਿਹੜੀ ਆ ਪੱਤੀ ਆਪਾਂ ਲਾ ਕੇ ਦੋ ਮਿੰਟ 'ਚ ਬਦਲ ਦੇਣੀ, ਇੱਥੇ ਆ ਕੱਸ ਦੇਣੀ ਆ ਬਸ, ਕੋਈ ਸੀਲ ਨਹੀਂ ਪੱਟਣੀ ਲੋੜ ਆਪਾਂ ਨੂੰ ਪੈਂਦੀ। ਆਹ ਜੁਗਾੜ ਤਿਆਰ ਕੀਤਾ ਇੱਕ, ਬਾਕੀ ਕੱਸ ਕੇ ਦਿਖਾਉਣਾ ਮੈਂ। ਗੱਲ ਹੋਰ, ਤੁਸੀਂ ਅੱਜ ਬਲੌਗ ਦੇਖਿਆ ਹੀ ਆ, ਉਹ ਟਰੈਕਟਰ ਦਾ ਸਵਰਾਜ ਦੇ ਫੁਰ ਫੁਰ ਤੇ ਰੇਸ ਪੱਤੀ ਬਦਲੀ ਸੀ ਉੱਥੇ। ਯਾਰ ਮੇਰਾ ਫੋਨ ਹੋ ਗਿਆ ਬੰਦ। ਆਪਾਂ ਯਾਰ ਐਡਾ ਵੱਡਾ ਬਾਹਲਾ ਕੰਮ ਨਹੀਂ ਹੈਗਾ ਕੋਈ ਪੰਪ ਨਾਲ ਛੇੜਛਾੜ ਕਰਨੀ ਆਪਾਂ, ਸਿਰਫ ਇੱਕ ਸਿਰਫ ਦਸ ਨੰਬਰ ਦਾ ਨਟ ਖੋਲ੍ਹਣਾ, ਉਹ ਪੱਤੀ ਬਦਲਣੀ ਆ। ਪੱਤੀ ਆ ਆ ਇਸ ਤਰ੍ਹਾਂ ਲੱਗ ਜਾਣੀ ਬਸ, ਆਹ ਗੱਲੀ ਮੈਂ ਦਿਖਾ ਦਿੰਦਾ, ਆ ਇਸ ਤਰ੍ਹਾਂ ਬਣ ਕੇ ਲੱਗ ਜੂ ਬਾਈ, ਦੇਖ ਲਓ ਯਾਰ। ਠੀਕ ਆ। ਅਰੇ ਸਿਰੇ ਜਾਂਦੀ ਹੋਈ ਮੰਨ ਲਓ ਇੱਥੋਂ ਮਨ ਇੱਥੇ ਘੁੰਮ ਕੇ ਨਾਲ ਆ ਜਾਂਦੀ ਚੱਲ। ਤੇ ਸਰ ਦਸ ਨੰਬਰ ਨਾਲ ਖੋਲੋ, ਹੋਰ ਕੋਈ ਛੇੜਛਾੜ ਨਹੀਂ ਕਰਨੀ ਲੋੜ ਨਹੀਂ। ਜਾਂ ਪੰਪ ਦੀ ਕਹਿੰਦੀ ਤਾਂ ਪੰਪ ਦੀ ਰੇਸ ਆ ਵਿੱਚੋਂ ਉੱਨੀ ਸਿਰੇ ਜਾਂਦੀ ਆ। ਤੇ ਬਾਕੀ ਮਿਲਦੇ ਆ ਫਿਰ ਨੈਕਸਟ ਬਲੌਗ ਦੇ ਵਿੱਚ। ਲਾਈਕ ਸ਼ੇਅਰ ਕਮੈਂਟ ਕਰਕੇ ਦੱਸੋ ਫਿਰ। ਤੇ ਇੱਕ ਅੱਗੇ ਗੱਲ ਹੋਰ, ਆਪਣਾ ਬਾਈ ਫੇਸਬੁੱਕ ਦਾ ਪੇਜ ਬਣਾਇਆ ਆਪਾਂ, Hardish Hans ਤੇ ਬਣਿਆ ਗਾ ਜਿਹੜਾ ਆਪਣਾ YouTube ਆ ਤੇ ਚੈਨਲ ਆ, ਤੇ ਉਹ ਵਿੱਚ ਜਾ ਕੇ ਸਬਸਕ੍ਰਾਈਬ ਉਹ ਫੋਲੋ ਫੋਲੋ ਕਰੋ, ਸਬਸਕ੍ਰਾਈਬ ਕਰੋ YouTube channel ਨੂੰ। ਮਿਲਦੇ ਨੈਕਸਟ ਬਲੌਗ ਦੇ ਵਿੱਚ, ਓਕੇ ਬਾਏ।